ਪੰਜਾਬ ਵਿੱਚ ਆਫੀਸ਼ੀਅਲ ਤੌਰ ਤੇ ਮਾਨਸੂਨ ਦੀ ਆਮਦ ਨਹੀਂ ਹੋਈ ਹੈ। ਇਹ ਪ੍ਰੀ ਮੌਨਸੂਨ ਮੀਂਹ ਨੇ ਜਿਨ੍ਹਾਂ ਕਰਕੇ ਦੋਰਾਹਾ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋ ਚੁੱਕੇ ਨੇ। ਦੇਖ ਸਕਦੇ ਹੋ ਕਿ ਖੜ੍ਹੇ ਹਾਂ ਡਾਕਟਰ ਰਾਜਵੰਤ ਰੋਡ ਦੇ ਉੱਪਰ, ਜਿੱਥੇ ਇੱਕ ਗੱਡੀ ਜੋ ਕੋਕ ਦੀਆਂ ਬੋਟਲਸ ਲੈ ਕੇ ਜਾ ਰਹੀ ਸੀ, ਉਹ ਇੱਕ ਸਾਈਡ ਤੇ ਟੇਢੀ ਹੋ ਗਈ ਹੈ, ਕਿਉਂਕਿ ਇਸ ਰੋਡ ਦੇ ਵਿੱਚ ਵੱਡੇ ਵੱਡੇ ਖੱਡੇ ਹੋਣ ਕਰਕੇ ਖੜ੍ਹੇ ਪਾਣੀ ਵਿੱਚ ਇਹ ਖੱਡੇ ਦਿਖਾਈ ਨਹੀਂ ਦਿੰਦੇ, ਜਿਸ ਕਰਕੇ ਚਾਲਕ ਇਹਨਾਂ ਖੱਡਿਆਂ ਵਿੱਚ ਗੱਡੀ ਸੁੱਟ ਜਾਂਦਾ, ਜਿਸ ਕਰਕੇ ਦੁਰਘਟਨਾਵਾਂ ਦਾ ਸ਼ਿਕਾਰ ਹੋ ਜਾਂਦੇ ਨੇ। ਪੂਰੇ ਦੋਰਾਹਾ ਸ਼ਹਿਰ ਦੇ ਵਿੱਚ ਕੋਈ ਗਲੀ ਮੁਹੱਲਾ ਇਸ ਤਰ੍ਹਾਂ ਦਾ ਨਹੀਂ ਹੋਵੇਗਾ ਜਿੱਥੇ ਇਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਨਾ ਮਿਲਣ। ਦੋਰਾਹਾ ਦੇ ਪੰਦਰਾਂ ਨੰਬਰ ਵਾਰਡ ਦੇ ਵਿੱਚ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਚੁੱਕਿਆ। ਹਾਲਾਂਕਿ ਜੋ ਲੋਕਲ ਐਮ ਸੀ ਹੈ, ਇਸ ਵਾਰਡ ਦਾ ਐਮ ਸੀ ਆ, ਉਸਨੇ ਇਸ ਪਾਣੀ ਨੂੰ ਡਿਸਪੋਜ਼ ਆਫ ਕਰਨ ਵਾਸਤੇ ਪਾਈਪਸ ਪਵਾਈਆਂ ਨੇ ਤਾਂ ਕਿ ਇਹ ਪਾਈਪਾਂ ਰਾਹੀਂ ਪਾਣੀ ਡਰੇਨ ਵਿੱਚ ਪੈ ਚੁੱਕ ਪੈ ਸਕੇ ਤੇ ਇੱਕ ਮੋਟਰ ਵੀ ਲਗਾਈ ਗਈ ਹੈ, ਪਰੰਤੂ ਇਹ ਸਭ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਕੋਈ ਰਾਹਤ ਨਹੀਂ ਮਿਲੀ। ਦੇਖ ਸਕਦੇ ਹੋ ਕਿ ਇਸ ਖੜ੍ਹੇ ਪਾਣੀ ਵਿੱਚ ਜੋ ਪੈਦਲ ਰਾਹਗੀਰ ਨੇ, ਉਹਨਾਂ ਦਾ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਕ੍ਰੇਨ ਬੁਲਾ ਕੇ ਇਸ ਜੋ ਵਹੀਕਲ ਹੈ, ਗੱਡੀ ਹੈ, ਇਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚ ਹਾਲਾਤ ਬਹੁਤ ਹੀ ਜ਼ਿਆਦਾ ਬਦਤਰ ਨੇ। ਨਗਰ ਕੌਂਸਲ ਇਹਨਾਂ ਹਾਲਾਤਾਂ ਨੂੰ ਕਾਬੂ ਕਰਨ ਵਿੱਚ ਬੁਰੀ ਤਰ੍ਹਾਂ ਅਸਫਲ ਹੈ। ਹਾਲਾਂਕਿ ਕਾਂਗਰਸ, ਅਕਾਲੀ ਦਲ ਅਤੇ ਹੁਣ ਆਮ ਆਦਮੀ ਪਾਰਟੀ ਦੀਆਂ ਨਗਰ ਕੌਂਸਲ ਇੱਥੇ ਬਣੀ ਹੋਈ ਹੈ, ਉਹਨਾਂ ਵੱਲੋਂ ਵੀ ਇਸ ਪਾਣੀ ਜੋ ਮੀਂਹ ਦਾ ਪਾਣੀ ਹੈ, ਸੀਵਰੇਜ ਦਾ ਪਾਣੀ ਹੈ, ਇਸ ਮੁੱਦੇ ਦੇ ਉੱਪਰ ਕੋਈ ਉਸਾਰੂ ਇਸ ਦਾ ਹੱਲ ਨਹੀਂ ਹੋ ਪਾ ਰਿਹਾ। ਆਓ ਕਰਦੇ ਹਾਂ ਲੋਕਲ ਨਿਵਾਸੀਆਂ ਨਾਲ ਇਸ ਮੁੱਦੇ ਦੇ ਉੱਪਰ ਗੱਲਬਾਤ।
ਸ਼ੇਰ ਸਿੰਘ।
ਰਣਧੀਰ ਸਿੰਘ, ਪਾਣੀ ਇੰਨਾ ਨਾ ਖੜਾ, ਥੋੜਾ ਜਿਹਾ ਮੀਂਹ ਪੈਂਦਾ ਪਾਣੀ ਇਹਦੇ ਗੋਡੇ ਗੋਡੇ ਖੜ ਜਾਂਦਾ।
ਇਹ ਤਾਂ ਹ- ਅੱਜ ਦੇ ਰੋਜ਼ ਦੇ ਕੰਮ ਆ, ਰੋਜ਼ ਦੇ ਹੀ ਇਹ।
ਅੱਛਾ ਜੀ।
ਇਹ ਨਾ ਸਭ ਦੇਖ ਕੇ ਗਏ ਨੇ ਪਰਸੋਂ ਪ੍ਰਧਾਨ ਪ੍ਰਧਾਨ ਸੀ ਨਾਲ, ਉਹ ਅਫਸਰ ਫਿਰਦੇ ਸੀ, ਦੇਖ ਕੇ ਦੋ ਕੁ ਮਿੰਟ ਚੱਲ ਗੇੜਾ ਕੱਢ ਕੇ ਚਲੇ ਗਏ, ਕੋਈ ਮਤਲਬ ਨਹੀਂ।
ਹੂੰ ਇਹ ਲੱਗਦਾ ਵੀ ਇੰਨੇ ਇੰਨੇ ਮਤਲਬ ਜੋ ਲੋਕਾਂ ਦੇ ਉੱਪਰ ਟੈਕਸ ਲਾਉਂਦੀ ਹੈ ਨਗਰ ਕੌਂਸਲ, ਤੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੀ ਜੋ ਸਹੂਲਤ, ਹਾਂਜੀ, ਕੋਈ ਨਹੀਂ ਹੁੰਦਾ ਹੈਗਾ।
ਹਾਂ ਹਾਂ, ਨਹੀਂ ਨਹੀਂ ਹੁੰਦਾ ਨਹੀਂ, ਹੁੰਦਾ ਨਹੀਂ ਹੈ, ਨਹੀਂ ਹੁੰਦਾ।
ਹੂੰ ਅੱਛਾ ਜੀ।
ਹੁਣ ਇੱਥੇ ਪੈਪ ਆਏ ਨੇ, ਇੱਥੇ ਅੱਠ ਲੱਖ ਦਾ ਉਹ ਪ੍ਰੋਜੈਕਟ ਸੀ ਇਹ, ਉਹ ਦੇਖੋ ਉਹ ਪਾਈਪਾਂ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਹੈ ਕਿ ਨਹੀਂ।
ਪਾਈਪਾਂ ਪਾਣੀ ਕੱਢਣ ਵਾਸਤੇ
ਪਾਈਪਾਂ ਦਾ ਪਤਾ ਹੀ ਨਹੀਂ ਹੈ ਕਿੱਥੇ, ਉਹ ਉੱਥੇ ਹੀ ਦੱਬ ਗਏ ਵਿੱਚ ਹੀ।
ਇਹ ਪਾਈਪਾਂ ਜਿਹੜੀਆਂ ਸੀਗੀਆਂ ਡਰੇਨ 'ਚ ਪਾਉਣੀਆਂ ਸੀਗੀਆਂ, ਇਹ ਇਹ ਪਾਈਪਾਂ ਇੱਥੋਂ ਕੱਢ ਕੇ।
ਪਾਈਪਾਂ ਜਿਹੜੇ ਪਾਈਆਂ ਉਹਦਾ ਪਾਣੀ ਮਤਲਬ ਨੀਵੀਆਂ ਪਾਤੀਆਂ, ਉਹਦਾ ਪਾਣੀ ਕਿਸੇ ਪਾਸੋਂ ਜਾਂਦਾ ਹੀ ਨਹੀਂ ਹੈ।
ਹੂੰ ਹੂੰ।